ਤਾਂ ਫਿਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਦਾ ਨਾਮ ਇੱਕ ਅਜਿਹੇ ਬ੍ਰਿਟਿਸ਼ ਵਿਅਕਤੀ ਸਰ ਜਾਰਜ ਐਵਰੈਸਟ ਦੇ ਨਾਮ 'ਤੇ ਕਿਉਂ ਰੱਖਿਆ ਗਿਆ, ਜਿਸ ਨੇ ਸ਼ਾਇਦ ਇਸ ਨੂੰ ਕਦੇ ਨੇੜਿਓਂ ਦੇਖਿਆ ਵੀ ਨਹੀਂ ਸੀ ਅਤੇ ਜੋ ਖੁਦ ਇਸ ਦੇ ਵਿਰੁੱਧ ਸੀ? ਸੱਤਵੀਂ ਕੋਸ਼ਿਸ਼ ਵਿੱਚ ਸਫਲ ਹੋਣ ਵਾਲੇ ਤੇਨਜ਼ਿੰਗ ਨੋਰਗੇ ਅਤੇ ਇੱਕ ਸ਼ਹਿਦ ਦੀਆਂ ਮੱਖੀਆਂ ਪਾਲਣ ਵਾਲੇ ਐਡਮੰਡ ਹਿਲੇਰੀ ਨੇ ਮਿਲ ਕੇ ਉਸ ਆਖਰੀ ਸਭ ਤੋਂ ਔਖੀ ਚੜ੍ਹਾਈ ਨੂੰ ਕਿਵੇਂ ਪੂਰਾ ਕੀਤਾ, ਜਿੱਥੇ ਕਈ ਲੋਕ ਪਹਿਲਾਂ ਹਾਰ ਮੰਨ ਚੁੱਕੇ ਸਨ? ਇਸ ਮੌਤ ਦੇ ਖੇਤਰ ਵਿੱਚ ਅਜਿਹਾ ਕੀ ਹੁੰਦਾ ਹੈ ਕਿ ਮਨੁੱਖੀ ਸਰੀਰ ਹੌਲੀ-ਹੌਲੀ ਮਰਨਾ ਸ਼ੁਰੂ ਹੋ ਜਾਂਦਾ ਹੈ ਅਤੇ ਪਰਬਤਰੋਹੀ ਇਸ ਦਾ ਸਾਹਮਣਾ ਕਿਵੇਂ ਕਰਦੇ ਹਨ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਮੈਂ ਵੀਰਪਾਲ ਕੌਰ। ਇਨਸਾਨ ਦੀ ਫਿਤਰਤ ਹੈ ਉਚਾਈਆਂ ਨੂੰ ਛੂਹਣਾ, ਅਣਜਾਣਾ ਨੂੰ ਜਾਣਨਾ ਅਤੇ ਅਸੰਭਵ ਨੂੰ ਸੰਭਵ ਕਰਨਾ, ਅਤੇ ਇਸ ਇਨਸਾਨੀ ਜਜ਼ਬੇ ਦਾ ਸਭ ਤੋਂ ਵੱਡਾ ਪ੍ਰਤੀਕ ਹੈ ਇੱਕ ਪਰਬਤ, ਇੱਕ ਬਰਫ਼ ਨਾਲ ਢਕੀ ਵਿਸ਼ਾਲ ਚੋਟੀ ਜੋ ਆਕਾਸ਼ ਨੂੰ ਛੂੰਹਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਦੁਨੀਆ ਦੇ ਸਭ ਤੋਂ ਉੱਚੇ ਪਰਬਤ mount everest ਦੀ। ਇਹ ਸਿਰਫ਼ ਇੱਕ ਪਹਾੜ ਨਹੀਂ ਹੈ, ਇਹ ਇੱਕ ਸੁਪਨਾ ਹੈ, ਇੱਕ ਚੁਣੌਤੀ ਹੈ ਤੇ ਲੱਖਾਂ ਲੋਕਾਂ ਲਈ ਪ੍ਰੇਰਨਾ ਦਾ ਸਰੋਤ ਹੈ। ਇਸ ਨੂੰ ਨੇਪਾਲ ਵਿੱਚ sagarmatha ਯਾਨੀ ਆਕਾਸ਼ ਦਾ ਮੱਥਾ ਅਤੇ ਤਿੱਬਤ ਵਿੱਚ ਚੋਮੋਲੁੰਗਮਾ ਯਾਨੀ ਦੁਨੀਆ ਦੀ ਦੇਵੀ ਮਾਂ ਵਜੋਂ ਪੂਜਿਆ ਜਾਂਦਾ ਹੈ, ਪਰ ਦੁਨੀਆ ਇਸ ਨੂੰ mount everest ਦੇ ਨਾਮ ਨਾਲ ਜਾਣਦੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਮਹਾਨ ਪਰਬਤ ਦੀ ਪੂਰੀ ਕਹਾਣੀ ਜਾਣਾਂਗੇ। ਅਸੀਂ ਜਾਣਦੇ ਹਾਂ ਕਿ ਇਸ ਦਾ ਨਾਮ ਇੱਕ ਅੰਗਰੇਜ਼ ਦੇ ਨਾਮ 'ਤੇ ਕਿਉਂ ਪਿਆ, ਇਸ ਨੂੰ ਫਤਿਹ ਕਰਨ ਦੀਆਂ ਸ਼ੁਰੂਆਤੀ ਕੋਸ਼ਿਸ਼ਾਂ ਕਿਵੇਂ ਹੋਈਆਂ ਅਤੇ ਉਹ ਕਿਹੜੇ ਦੋ ਮਹਾਨ ਨਾਇਕ ਸਨ ਜਿਨ੍ਹਾਂ ਨੇ ਪਹਿਲੀ ਵਾਰ ਇਸ ਦੇ ਸਿਖਰ 'ਤੇ ਕਦਮ ਰੱਖ ਕੇ ਇਤਿਹਾਸ ਰਚਿਆ। ਇਹ ਕਹਾਣੀ ਹੈ ਹਿੰਮਤ, ਦੋਸਤੀ ਅਤੇ ਮਨੁੱਖੀ ਆਤਮਾ ਦੀ ਜਿੱਤ ਦੀ। ਪਰ mount everest ਦੀ ਕਹਾਣੀ ਵਿੱਚ ਦਾਖਲ ਹੋਣ ਤੋਂ ਪਹਿਲਾਂ ਇਸ ਦੇ ਨਾਮ ਦੀ ਕਹਾਣੀ ਨੂੰ ਸਮਝਣਾ ਜ਼ਰੂਰੀ ਹੈ। ਸਦੀਆਂ ਤੋਂ ਨੇਪਾਲ ਅਤੇ ਤਿੱਬਤ ਦੇ ਸਥਾਨਕ ਲੋਕ ਇਸ ਪਰਬਤ ਨੂੰ ਦੇਖਦੇ ਅਤੇ ਪੂਜਦੇ ਆ ਰਹੇ ਸਨ। ਉਹਨਾਂ ਲਈ ਇਹ ਸਿਰਫ਼ ਇੱਕ ਪੱਥਰ ਅਤੇ ਬਰਫ਼ ਦਾ ਢੇਰ ਨਹੀਂ ਹੈ, ਬਲਕਿ ਇੱਕ ਪਵਿੱਤਰ ਸਥਾਨ ਸੀ। ਤਿੱਬਤੀ ਲੋਕ ਇਸ ਨੂੰ ਚੋਮੋਲੁੰਗਮਾ ਕਹਿੰਦੇ ਸਨ, ਜਿਸ ਦਾ ਅਰਥ ਹੈ ਦੇਵੀ ਮਾਂ। ਨੇਪਾਲੀ ਲੋਕਾਂ ਲਈ ਇਹ sagarmatha ਸੀ ਯਾਨੀ ਆਕਾਸ਼ ਦਾ ਸਿਰ। ਇਹ ਨਾਮ ਇਸ ਪਰਬਤ ਦੀ ਵਿਸ਼ਾਲਤਾ ਅਤੇ ਸਥਾਨਕ ਸੱਭਿਆਚਾਰ ਵਿੱਚ ਇਸ ਦੀ ਮਹੱਤਤਾ ਨੂੰ ਦਰਸਾਉਂਦੇ ਹਨ। ਤਾਂ ਫਿਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਦਾ ਨਾਮ ਇੱਕ ਅਜਿਹੇ ਬ੍ਰਿਟਿਸ਼ ਵਿਅਕਤੀ ਸਰ ਜਾਰਜ ਐਵਰੈਸਟ ਦੇ ਨਾਮ 'ਤੇ ਕਿਉਂ ਰੱਖਿਆ ਗਿਆ, ਜਿਸ ਨੇ ਸ਼ਾਇਦ ਇਸ ਨੂੰ ਕਦੇ ਨੇੜਿਓਂ ਦੇਖਿਆ ਵੀ ਨਹੀਂ ਸੀ ਅਤੇ ਜੋ ਖੁਦ ਇਸ ਦੇ ਵਿਰੁੱਧ ਸੀ? ਇਸ ਦਾ ਜਵਾਬ ਉੱਨੀਵੀਂ ਸਦੀ ਦੇ ਬ੍ਰਿਟਿਸ਼ ਰਾਜ ਵਿੱਚ ਛੁਪਿਆ ਹੋਇਆ ਹੈ। ਉਸ ਸਮੇਂ ਬ੍ਰਿਟਿਸ਼ ਸਰਕਾਰ ਭਾਰਤੀ ਉਪ-ਮਹਾਂਦੀਪ ਦਾ ਇੱਕ ਬਹੁਤ ਵਿਸਤ੍ਰਿਤ ਅਤੇ ਸਟੀਕ ਨਕਸ਼ਾ ਤਿਆਰ ਕਰ ਰਹੀ ਸੀ, ਜਿਸ ਨੂੰ ਮਹਾਨ ਤ੍ਰਿਕੋਣਮਿਤੀ ਸਰਵੇਖਣ ਕਿਹਾ ਜਾਂਦਾ ਹੈ। ਇਹ ਇੱਕ ਬਹੁਤ ਹੀ ਅਭਿਲਾਸ਼ੀ ਅਤੇ ਮੁਸ਼ਕਲ ਕੰਮ ਸੀ। ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਤਰਤਾਲੀ ਤੱਕ ਇਸ ਸਰਵੇਖਣ ਦੇ ਮੁਖੀ ਸਨ ਕਰਨਲ ਜਾਰਜ ਐਵਰੈਸਟ, ਜੋ ਇੱਕ ਬਹੁਤ ਹੀ ਕਾਬਲ ਅਤੇ ਸਖਤ ਮਿਹਨਤੀ ਸਰਵੇਖਣਕਰਤਾ ਸਨ।
ਉਹਨਾਂ ਦੇ ਕਾਰਜਕਾਲ ਦੌਰਾਨ ਸਰਵੇਖਣ ਟੀਮਾਂ ਨੇ ਹਿਮਾਲਿਆ ਦੀਆਂ ਦੂਰ-ਦੁਰਾਡੇ ਦੀਆਂ ਚੋਟੀਆਂ ਨੂੰ ਮਾਪਣਾ ਸ਼ੁਰੂ ਕੀਤਾ। ਕਿਉਂਕਿ ਨੇਪਾਲ ਉਸ ਸਮੇਂ ਵਿਦੇਸ਼ੀਆਂ ਲਈ ਬੰਦ ਸੀ, ਇਸ ਲਈ ਟੀਮਾਂ ਨੂੰ ਸੈਂਕੜੇ ਕਿਲੋਮੀਟਰ ਤੋਂ ਦੂਰ ਭਾਰਤ ਦੀਆਂ ਪਹਾੜੀਆਂ ਤੋਂ ਹੀ ਇਹਨਾਂ ਚੋਟੀਆਂ ਨੂੰ ਦੇਖਣਾ ਅਤੇ ਮਾਪਣਾ ਪੈਂਦਾ ਸੀ। ਉਸ ਸਮੇਂ ਕੰਚਨਜੰਗਾ ਨੂੰ ਦੁਨੀਆ ਦੀਆਂ ਸਭ ਤੋਂ ਉੱਚੀ ਚੋਟੀ ਮੰਨਿਆ ਜਾਂਦਾ ਸੀ। ਅਠਾਰਾਂ ਸੌ ਬਵੰਜਾ ਵਿੱਚ ਇੱਕ ਭਾਰਤੀ ਗਣਿਤ ਵਿਗਿਆਨੀ ਰਾਧਾਨਾਥ ਸਿਕਦਾਰ, ਜੋ ਇਸ ਸਰਵੇਖਣ ਟੀਮ ਦਾ ਹਿੱਸਾ ਸਨ, ਨੇ ਕਈ ਸਾਲਾਂ ਦੇ ਅੰਕੜਿਆਂ ਦਾ ਵਿਸ਼ਲੇਸ਼ਣ ਕਰਦੇ ਹੋਏ ਪਾਇਆ ਕਿ ਇੱਕ ਚੋਟੀ, ਜਿਸ ਨੂੰ ਉਸ ਸਮੇਂ ਪੀਕ ਕਿਹਾ ਜਾਂਦਾ ਸੀ, ਕੰਚਨਜੰਗਾ ਤੋਂ ਵੀ ਉੱਚੀ ਹੈ। ਕਈ ਸਾਲਾਂ ਦੀ ਜਾਂਚ ਤੋਂ ਬਾਅਦ ਅਠਾਰਾਂ ਸੌ ਛਪੰਜਾ ਵਿੱਚ ਸਰ ਜਾਰਜ ਐਵਰੈਸਟ ਦੇ ਉੱਤਰਾਧਿਕਾਰੀ ਐਂਡਰਿਊ ਵਾਹ ਨੇ ਅਧਿਕਾਰਤ ਤੌਰ 'ਤੇ ਐਲਾਨ ਕੀਤਾ ਕਿ ਪੀਕ ਐਕਸਬੀ ਹੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ। ਵਾਹ ਨੇ ਇਸ ਚੋਟੀ ਦਾ ਨਾਮ ਆਪਣੇ ਪੂਰਵਜ ਅਤੇ ਗੁਰੂ ਸਰ ਜਾਰਜ ਐਵਰੈਸਟ ਦੇ ਸਨਮਾਨ ਵਿੱਚ ਰੱਖਣ ਦਾ ਪ੍ਰਸਤਾਵ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਸਰ ਜਾਰਜ ਐਵਰੈਸਟ ਖੁਦ ਇਸ ਦੇ ਖਿਲਾਫ਼ ਸਨ। ਉਹਨਾਂ ਦਾ ਮੰਨਣਾ ਸੀ ਕਿ ਸਥਾਨਕ ਨਾਵਾਂ ਨੂੰ ਹੀ ਵਰਤਿਆ ਜਾਣਾ ਚਾਹੀਦਾ ਹੈ, ਪਰ ਪਰ ਵਾਹ ਨੇ ਦਲੀਲ ਦਿੱਤੀ ਕਿ ਕਿਉਂਕਿ ਇਸ ਦੇ ਕਈ ਸਥਾਨਕ ਨਾਮ ਸਨ ਅਤੇ ਕੋਈ ਵੀ ਕੋਈ ਇੱਕ ਸਰਵ-ਵਿਆਪਕ ਨਾਮ ਨਹੀਂ ਸੀ, ਇਸ ਲਈ ਇੱਕ ਨਵਾਂ ਨਾਮ ਰੱਖਣਾ ਉਚਿਤ ਸੀ। ਇਸ ਤਰ੍ਹਾਂ mount everest ਨਾਮ ਨੂੰ ਅਧਿਕਾਰਤ ਤੌਰ 'ਤੇ ਅਪਣਾ ਲਿਆ ਗਿਆ। ਜਿਵੇਂ ਹੀ ਦੁਨੀਆ ਨੂੰ ਪਤਾ ਲੱਗਿਆ ਕਿ ਧਰਤੀ ਦਾ ਸਭ ਤੋਂ ਉੱਚਾ ਬਿੰਦੂ ਕਿੱਥੇ ਹੈ, ਇਸ ਨੂੰ ਫਤਿਹ ਕਰਨ ਦੀ ਦੌੜ ਸ਼ੁਰੂ ਹੋ ਗਈ। ਵੀਹਵੀਂ ਸਦੀ ਦੇ ਸ਼ੁਰੂ ਵਿੱਚ ਕਈ ਬ੍ਰਿਟਿਸ਼ ਟੀਮਾਂ ਨੇ ਤਿੱਬਤ ਵਾਲੇ ਪਾਸਿਓਂ ਇਸ 'ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ। ਉੱਨੀ ਸੌ ਚੌਵੀ ਵਿੱਚ ਜਾਰਜ ਮੈਲੋਰੀ ਅਤੇ ਐਂਡਰਿਊ ਇਰਵਿਨ, ਦੋ ਪਰਬਤ ਪਰਬਤਰੋਹੀ, ਸਿਖਰ ਦੇ ਨੇੜੇ ਦੇਖੇ ਗਏ ਸਨ। ਪਰ ਫਿਰ ਉਹ ਬੱਦਲਾਂ ਵਿੱਚ ਗੁੰਮ ਹੋ ਗਏ ਅਤੇ ਉਹ ਕਦੇ ਵਾਪਸ ਨਹੀਂ ਆਏ। ਉਹਨਾਂ ਦੀ ਮੌਤ ਅੱਜ ਵੀ ਇੱਕ ਰਹੱਸ ਹੈ ਅਤੇ ਬਹਿਸ ਚੱਲਦੀ ਹੈ ਕਿ ਕੀ ਉਹ ਸਿਖਰ 'ਤੇ ਪਹੁੰਚਣ ਤੋਂ ਬਾਅਦ ਮਰੇ ਸਨ। ਕਈ ਅਸਫਲ ਕੋਸ਼ਿਸ਼ਾਂ ਤੋਂ ਬਾਅਦ, ਉੱਨੀ ਸੌ ਤਰਵੰਜਾ ਵਿੱਚ ਇੱਕ ਵੱਡੀ ਬ੍ਰਿਟਿਸ਼ ਟੀਮ ਨੇ ਕਰਨਲ ਜੌਨ ਹੰਟ ਦੀ ਅਗਵਾਈ ਹੇਠ ਇੱਕ ਹੋਰ ਕੋਸ਼ਿਸ਼ ਕੀਤੀ। ਇਹ ਇੱਕ ਫੌਜੀ ਸ਼ੈਲੀ ਦਾ ਅਭਿਆਨ ਸੀ, ਜਿਸ ਵਿੱਚ ਸੈਂਕੜੇ ਪੋਰਟਰ, ਦਰਜਨਾਂ ਸ਼ੇਰਪਾ ਅਤੇ ਸਭ ਤੋਂ ਵਧੀਆ ਪਰਬਤਾਰੋਹੀ ਸ਼ਾਮਲ ਸਨ। ਇਸ ਟੀਮ ਦੇ ਦੋ ਮੈਂਬਰ ਇਤਿਹਾਸ ਰਚਣ ਵਾਲੇ ਸਨ। ਇੱਕ ਸੀ ਐਡਮੰਡ ਹਿਲੇਰੀ, ਨਿਊਜ਼ੀਲੈਂਡ ਦਾ ਇੱਕ ਲੰਬਾ, ਪਤਲਾ ਅਤੇ ਸ਼ਰਮੀਲਾ ਆਦਮੀ ਜੋ ਪੇਸ਼ੇ ਤੋਂ ਸ਼ਹਿਦ ਦੀਆਂ ਮੱਖੀਆਂ ਪਾਲਦਾ ਸੀ, ਪਰ ਪਹਾੜਾਂ ਲਈ ਉਸ ਦਾ ਜਨੂੰਨ ਅਥਾਹ ਸੀ। ਦੂਜਾ ਸੀ ਤੇਨਜ਼ਿੰਗ ਨੋਰਗੇ, ਇੱਕ ਨੇਪਾਲੀ-ਭਾਰਤੀ ਸ਼ੇਰਪਾ ਪਰਬਤਾਰੋਹੀ ਜੋ ਉਸ ਸਮੇਂ ਦੇ ਸਭ ਤੋਂ ਤਜਰਬੇਕਾਰ ਅਤੇ ਸਨਮਾਨਿਤ ਸ਼ੇਰਪਾਵਾਂ ਵਿੱਚੋਂ ਇੱਕ ਸੀ। ਸੱਤਵੀਂ ਕੋਸ਼ਿਸ਼ ਵਿੱਚ ਸਫਲ ਹੋਣ ਵਾਲੇ ਤੇਨਜ਼ਿੰਗ ਨੋਰਗੇ ਅਤੇ ਇੱਕ ਸ਼ਹਿਦ ਦੀਆਂ ਮੱਖੀਆਂ ਪਾਲਣ ਵਾਲੇ ਐਡਮੰਡ ਹਿਲੇਰੀ ਨੇ ਮਿਲ ਕੇ ਉਸ ਆਖਰੀ, ਸਭ ਤੋਂ ਔਖੀ ਚੜ੍ਹਾਈ ਨੂੰ ਕਿਵੇਂ ਪੂਰਾ ਕੀਤਾ, ਜਿੱਥੇ ਕਈ ਲੋਕ ਪਹਿਲਾਂ ਹਾਰ ਮੰਨ ਚੁੱਕੇ ਸਨ।
ਇਸ ਦਾ ਜਵਾਬ ਉਹਨਾਂ ਦੀ ਟੀਮ ਵਰਕ, ਹਿੰਮਤ ਅਤੇ ਦ੍ਰਿੜਤਾ ਵਿੱਚ ਹੈ। ਟੀਮ ਨੇ ਹੌਲੀ-ਹੌਲੀ ਪਹਾੜ 'ਤੇ ਕੈਂਪ ਸਥਾਪਿਤ ਕੀਤੇ। ਪਹਿਲਾਂ ਟੀਮ ਦੇ ਦੋ ਹੋਰ ਮੈਂਬਰਾਂ, ਟੌਮ ਬੋਡਲਿਨ ਅਤੇ ਚਾਰਲਸ ਇਵਾਨਸ ਨੇ ਸਿਖਰ 'ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਿਖਰ 'ਤੇ ਸਿਖਰ ਤੋਂ ਸਿਰਫ਼ ਤਿੰਨ ਸੌ ਫੁੱਟ ਦੂਰ ਰਹਿ ਕੇ ਆਕਸੀਜਨ ਦੀ ਸਮੱਸਿਆ ਕਾਰਨ ਵਾਪਸ ਮੁੜ ਆਏ। ਹੁਣ ਆਖਰੀ ਉਮੀਦ ਹਿਲੇਰੀ ਅਤੇ ਤੇਨਜ਼ਿੰਗ 'ਤੇ ਸੀ। ਅਠਾਈ ਮਈ ਨੂੰ ਉਹ ਆਖਰੀ ਕੈਂਪ 'ਤੇ ਪਹੁੰਚੇ, ਜੋ ਲਗਭਗ ਸਤਾਈ ਹਜ਼ਾਰ ਨੌਂ ਸੌ ਫੁੱਟ ਦੀ ਉਚਾਈ 'ਤੇ ਸੀ। ਉਸ ਰਾਤ ਉਹਨਾਂ ਨੇ ਭਿਆਨਕ ਠੰਢ ਅਤੇ ਤੇਜ਼ ਹਵਾਵਾਂ ਦਾ ਸਾਹਮਣਾ ਕੀਤਾ। ਉਨੱਤੀ ਮਈ ਉੱਨੀ ਸੌ ਤਰਵੰਜਾ ਦੀ ਸਵੇਰ ਨੂੰ ਉਹਨਾਂ ਨੇ ਆਪਣਾ ਆਖਰੀ ਸਫ਼ਰ ਸ਼ੁਰੂ ਕੀਤਾ। ਰਾਹ ਬਹੁਤ ਖ਼ਤਰਨਾਕ ਸੀ। ਉਹਨਾਂ ਨੂੰ ਇੱਕ ਚਾਲੀ ਫੁੱਟ ਦੀ ਉੱਚੀ, ਲਗਭਗ ਸਿੱਧੀ ਚਟਾਨ ਦਾ ਸਾਹਮਣਾ ਕਰਨਾ ਪਿਆ, ਜੋ ਅੱਜ ਹਿਲੇਰੀ ਸਟੈਪ ਵਜੋਂ ਜਾਣੀ ਜਾਂਦੀ ਹੈ। ਹਿਲੇਰੀ ਨੇ ਬਰਫ਼ ਅਤੇ ਚਟਾਨ ਦੇ ਵਿਚਕਾਰ ਇੱਕ ਛੋਟੀ ਜਿਹੀ ਦਰਾਰ ਵਿੱਚੋਂ ਰਸਤਾ ਲੱਭਿਆ ਅਤੇ ਉੱਪਰ ਚੜ੍ਹਿਆ ਅਤੇ ਫਿਰ ਤੇਨਜ਼ਿੰਗ ਨੂੰ ਉੱਪਰ ਖਿੱਚਿਆ। ਅੰਤ ਵਿੱਚ ਸਵੇਰੇ ਸਾਢੇ ਗਿਆਰਾਂ ਵਜੇ ਉਹ ਦੋਵੇਂ ਧਰਤੀ ਦੇ ਸਭ ਤੋਂ ਉੱਚੇ ਬਿੰਦੂ, ਉਨੱਤੀ ਹਜ਼ਾਰ ਅਠਾਈ ਫੁੱਟ ਦੀ ਉਚਾਈ 'ਤੇ ਖੜ੍ਹੇ ਸਨ। ਉਹ ਸਿਖਰ 'ਤੇ ਸਿਰਫ਼ ਪੰਦਰਾਂ ਮਿੰਟ ਰਹੇ। ਤੇਨਜ਼ਿੰਗ ਨੇ ਬਰਫ਼ ਵਿੱਚ ਕੁਝ ਮਠਿਆਈਆਂ ਅਤੇ ਚਾਕਲੇਟ ਦੱਬ ਕੇ ਦੇਵਤਿਆਂ ਨੂੰ ਭੇਟਾ ਚੜ੍ਹਾਈ। ਹਿਲੇਰੀ ਨੇ ਤੇਨਜ਼ਿੰਗ ਦੀ ਮਸ਼ਹੂਰ ਫੋਟੋ ਖਿੱਚੀ। ਉਹਨਾਂ ਨੇ ਮਨੁੱਖਜਾਤੀ ਲਈ ਇੱਕ ਨਵਾਂ ਅਧਿਆਇ ਲਿਖ ਦਿੱਤਾ ਸੀ। ਹਿਲੇਰੀ ਤੇ ਤੇਨਜ਼ਿੰਗ ਦੀ ਸਫਲਤਾ ਨੇ ਦੁਨੀਆ ਭਰ ਦੇ ਪਰਬਤਾਰੋਹੀਆਂ ਲਈ ਦਰਵਾਜ਼ੇ ਖੋਲ੍ਹ ਦਿੱਤੇ। ਪਰ ਐਵਰੈਸਟ 'ਤੇ ਚੜ੍ਹਨਾ ਕੋਈ ਆਸਾਨ ਕੰਮ ਨਹੀਂ ਹੈ। ਅਠਾਰਾਂ ਹਜ਼ਾਰ ਮੀਟਰ, ਲਗਭਗ ਛੱਬੀ ਹਜ਼ਾਰ ਫੁੱਟ ਤੋਂ ਉੱਪਰ ਦੇ ਖੇਤਰ ਨੂੰ ਡੈਥ ਜ਼ੋਨ ਕਿਹਾ ਜਾਂਦਾ ਹੈ। ਇਸ ਮੌਤ ਦੇ ਖੇਤਰ ਵਿੱਚ ਅਜਿਹਾ ਕੀ ਹੁੰਦਾ ਹੈ ਕਿ ਮਨੁੱਖੀ ਸਰੀਰ ਹੌਲੀ-ਹੌਲੀ ਮਰਨਾ ਸ਼ੁਰੂ ਹੋ ਜਾਂਦਾ ਹੈ ਅਤੇ ਪਰਬਤਾਰੋਹੀ ਇਸ ਦਾ ਸਾਹਮਣਾ ਕਿਵੇਂ ਕਰਦੇ ਹਨ? ਇਸ ਉਚਾਈ 'ਤੇ ਹਵਾ ਵਿੱਚ ਆਕਸੀਜਨ ਦਾ ਪੱਧਰ ਸਮੁੰਦਰੀ ਤਲ ਦੇ ਮੁਕਾਬਲੇ ਸਿਰਫ਼ ਇੱਕ ਤਿਹਾਈ ਰਹਿ ਜਾਂਦਾ ਹੈ। ਆਕਸੀਜਨ ਦੀ ਇਸ ਭਾਰੀ ਕਮੀ ਕਾਰਨ ਸਰੀਰ ਠੀਕ ਤਰ੍ਹਾਂ ਕੰਮ ਕਰਨਾ ਬੰਦ ਕਰ ਦਿੰਦਾ ਹੈ, ਦਿਮਾਗ ਸੁੱਜ ਸਕਦਾ ਹੈ, ਫੇਫੜਿਆਂ ਵਿੱਚ ਪਾਣੀ ਭਰ ਸਕਦਾ ਹੈ ਅਤੇ ਦਿਲ ਦਾ ਦੌਰਾ ਪੈਣ ਦਾ ਖ਼ਤਰਾ ਬਹੁਤ ਵੱਧ ਜਾਂਦਾ ਹੈ। ਇਸ ਨਾਲ ਸੋਚਣ ਦੀ ਸ਼ਕਤੀ ਘਟ ਜਾਂਦੀ ਹੈ ਅਤੇ ਪਰਬਤਰੋਹੀਆਂ ਨੂੰ ਭਰਮ ਹੋ ਸਕਦੇ ਹਨ। ਸਰੀਰ ਆਪਣੇ ਮਾਸਪੇਸ਼ੀਆਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਪਾਚਨ ਪ੍ਰਣਾਲੀ ਕੰਮ ਕਰਨਾ ਬੰਦ ਕਰ ਦਿੰਦੀ ਹੈ। ਅੱਤ ਦੀ ਠੰਢ ਕਾਰਨ ਠੰਢ ਲੱਗਣ ਦਾ ਖ਼ਤਰਾ ਹਮੇਸ਼ਾ ਬਣਿਆ ਰਹਿੰਦਾ ਹੈ। ਇਸੇ ਲਈ ਜ਼ਿਆਦਾਤਰ ਪਰਬਤਾਰੋਹੀ ਇਸ ਖੇਤਰ ਵਿੱਚ ਸਟੋਰ ਕੀਤੀ ਹੋਈ ਆਕਸੀਜਨ ਦੀ ਵਰਤੋਂ ਕਰਦੇ ਹਨ। ਉੱਨੀ ਸੌ ਤਰਵੰਜਾ ਤੋਂ ਬਾਅਦ ਹਜ਼ਾਰਾਂ ਲੋਕਾਂ ਨੇ ਇਸ ਚੁਣੌਤੀ ਨੂੰ ਸਵੀਕਾਰ ਕੀਤਾ ਹੈ, ਜਿੱਥੇ ਪੁਰਾਣੇ ਟੈਕਸਟ ਵਿੱਚ ਲਿਖਿਆ ਹੈ ਕਿ ਬਾਰਾਂ ਸੌ ਤੋਂ ਵੱਧ ਲੋਕਾਂ ਨੇ ਇਸ 'ਤੇ ਚੜ੍ਹਾਈ ਕੀਤੀ ਹੈ, ਅੱਜ ਇਹ ਅੰਕੜਾ ਬਹੁਤ ਵੱਡਾ ਹੋ ਗਿਆ ਹੈ। ਦਸੰਬਰ ਦੋ ਹਜ਼ਾਰ ਚੌਵੀ ਤੱਕ ਐਵਰੈਸਟ 'ਤੇ ਗਿਆਰਾਂ ਹਜ਼ਾਰ ਤੋਂ ਵੱਧ ਸਫਲ ਚੜ੍ਹਾਈਆਂ ਹੋ ਚੁੱਕੀਆਂ ਹਨ, ਜੋ ਹਜ਼ਾਰਾਂ ਵੱਖ-ਵੱਖ ਪਰਬਤਾਰੋਹੀਆਂ ਦੁਆਰਾ ਕੀਤੀਆਂ ਗਈਆਂ ਹਨ। ਇਸ ਦੇ ਨਾਲ ਚੜ੍ਹਾਈ ਦੀ ਤਕਨਾਲੋਜੀ ਅਤੇ ਤਰੀਕਿਆਂ ਵਿੱਚ ਬਹੁਤ ਸੁਧਾਰ ਹੋਇਆ ਹੈ। ਅੱਜ ਕਈ ਵਪਾਰਕ ਕੰਪਨੀਆਂ ਗਾਈਡਡ ਅਭਿਆਨ ਆਯੋਜਿਤ ਕਰਦੀਆਂ ਹਨ, ਜੋ ਤਜਰਬੇਕਾਰ ਸ਼ੇਰਪਾ ਗਾਈਡਾਂ ਦੀ ਮਦਦ ਨਾਲ ਗਾਹਕਾਂ ਨੂੰ ਸਿਖਰ 'ਤੇ ਲੈ ਕੇ ਜਾਂਦੀਆਂ ਹਨ। ਸ਼ੇਰਪਾ ਭਾਈਚਾਰਾ ਵਿੱਚ ਅੱਜ ਵੀ ਐਵਰੈਸਟ 'ਤੇ ਚੜ੍ਹਨ ਦੀ ਰੀੜ੍ਹ ਦੀ ਹੱਡੀ ਹੈ। ਉਹ ਰਸਤੇ ਲਗਾਉਣ, ਕੈਂਪ ਸਥਾਪਤ ਕਰਨ ਅਤੇ ਭਾਰ ਢੋਣ ਦਾ ਸਭ ਤੋਂ ਔਖਾ ਅਤੇ ਖ਼ਤਰਨਾਕ ਕੰਮ ਕਰਦੇ ਹਨ। ਇਸ ਵਪਾਰੀਕਰਨ ਨੇ ਕਈ ਨਵੀਆਂ ਸਮੱਸਿਆਵਾਂ ਵੀ ਪੈਦਾ ਕੀਤੀਆਂ ਹਨ। ਐਵਰੈਸਟ 'ਤੇ ਹੁਣ ਬਹੁਤ ਜ਼ਿਆਦਾ ਭੀੜ ਹੋਣ ਲੱਗੀ ਹੈ।
ਜਿਸ ਕਾਰਨ ਸਿਖਰ ਦੇ ਨੇੜੇ ਟ੍ਰੈਫਿਕ ਜਾਮ ਲੱਗ ਜਾਂਦੇ ਹਨ, ਜੋ ਕਿ ਬਹੁਤ ਖਤਰਨਾਕ ਹੋ ਸਕਦੇ ਹਨ। ਇਸ ਤੋਂ ਇਲਾਵਾ ਪਹਾੜ 'ਤੇ ਵੱਡੀ ਮਾਤਰਾ ਵਿੱਚ ਕੂੜਾ ਕਰਕਟ, ਖਾਲੀ ਆਕਸੀਜਨ ਸਿਲੰਡਰ ਅਤੇ ਇੱਥੋਂ ਤੱਕ ਕਿ ਮਨੁੱਖੀ ਰਹਿੰਦ ਖੂੰਹਦ ਵੀ ਇਕੱਠੀ ਹੋ ਗਈ ਹੈ, ਜਿਸ ਨਾਲ ਵਾਤਾਵਰਣ ਨੂੰ ਨੁਕਸਾਨ ਪਹੁੰਚ ਰਿਹਾ ਹੈ। ਤਾਂ ਦੋਸਤੋ, ਇਹ ਸੀ ਮਾਊਂਟ ਐਵਰੈਸਟ ਦੀ ਕਹਾਣੀ, ਇੱਕ ਪਵਿੱਤਰ ਦੇਵੀ ਮਾਂ ਤੋਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਬਣਨ ਤੱਕ ਅਤੇ ਫਿਰ ਇੱਕ ਮਹਾਨ ਮਨੁੱਖੀ ਚੁਣੌਤੀ ਤੋਂ ਇੱਕ ਵਪਾਰਕ ਮੰਜ਼ਿਲ ਬਣਨ ਤੱਕ ਦਾ ਸਫ਼ਰ। ਹਿਲੇਰੀ ਅਤੇ ਤੇਨਜ਼ਿੰਗ ਦੀ ਇਤਿਹਾਸਕ ਚੜ੍ਹਾਈ ਨੇ ਸਾਨੂੰ ਦਿਖਾਇਆ ਕਿ ਮਨੁੱਖੀ ਹਿੰਮਤ ਅਤੇ ਦ੍ਰਿੜਤਾ ਨਾਲ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਉਹਨਾਂ ਦੀ ਕਹਾਣੀ ਅੱਜ ਵੀ ਲੱਖਾਂ ਲੋਕਾਂ ਨੂੰ ਪ੍ਰੇਰਿਤ ਕਰਦੀ ਹੈ। ਪਰ ਅੱਜ ਐਵਰੈਸਟ ਸਾਨੂੰ ਇੱਕ ਹੋਰ ਸਬਕ ਵੀ ਸਿਖਾ ਰਿਹਾ ਹੈ। ਸਾਨੂੰ ਕੁਦਰਤ ਦਾ ਸਨਮਾਨ ਕਰਨਾ ਚਾਹੀਦਾ ਹੈ। ਇਹ ਸਿਰਫ ਇੱਕ ਜਿੱਤਣ ਵਾਲੀ ਚੋਟੀ ਨਹੀਂ ਹੈ, ਇਹ ਇੱਕ ਨਾਜ਼ੁਕ ਵਾਤਾਵਰਣ ਪ੍ਰਣਾਲੀ ਹੈ ਜਿਸ ਨੂੰ ਸਾਡੀ ਸੁਰੱਖਿਆ ਦੀ ਲੋੜ ਹੈ। ਐਵਰੈਸਟ ਮਨੁੱਖੀ ਪ੍ਰਾਪਤੀ ਦਾ ਸਿਖਰ ਹੈ, ਪਰ ਇਹ ਕੁਦਰਤ ਦੇ ਸਾਹਮਣੇ ਸਾਡੀ ਕਮਜ਼ੋਰੀ ਦੀ ਇੱਕ ਸ਼ਕਤੀਸ਼ਾਲੀ ਯਾਦ ਵੀ ਹੈ। ਤੁਹਾਨੂੰ ਐਵਰੈਸਟ ਦੀ ਇਹ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਕਦੇ ਇਸ ਮਹਾਨ ਪਰਬਤ 'ਤੇ ਜਾਣ ਦਾ ਸੁਪਨਾ ਦੇਖਿਆ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਅਜਿਹੀਆਂ ਰੋਮਾਂਚਕ ਅਤੇ ਜਾਣਕਾਰੀ ਭਰਪੂਰ ਕਹਾਣੀਆਂ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਆਪਣੇ ਸੁਪਨਿਆਂ ਦੀਆਂ ਉਚਾਈਆਂ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਰਹੋ। ਧੰਨਵਾਦ।